ਐਸਾ ਹੈ ਜੀ ਕਿ ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਜੋ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੇ ਕਾਲੇ ਕਾਰਨਾਮੇ ਨੇ, ਉਹਦੇ ਖਿਲਾਫ ਅੱਜ ਪੁਤਲਾ ਦਹਨ ਕਾਰਜਕ੍ਰਮ ਹੋ ਰਿਹਾ ਹੈ। ਕਾਰਨ ਹੈ ਕਿ ਅੱਜ ਹੜ੍ਹਾਂ ਦੇ ਨਾਲ ਜਿਹੜਾ ਪੰਜਾਬ ਦਾ ਵੱਡਾ ਨੁਕਸਾਨ ਹੋਇਆ ਹੈ, ਉਹਦਾ ਜੇ ਕੋਈ ਜ਼ਿੰਮੇਵਾਰ ਹੈ ਤੇ ਉਹ ਭਗਵੰਤ ਮਾਨ ਜੀ ਦੀ ਇਹ ਨਿਕੰਮੀ ਸਰਕਾਰ ਹੈ ਕਿ ਅਣਗਹਿਲੀ ਨਾਲ ਇਹ ਸਰਕਾਰ ਦੇ ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈ, ਉਹ ਵੱਡੇ ਘਾਟੇ 'ਚ ਆ ਗਿਆ। ਪੰਜਾਬ ਦੇ ਕਿਸਾਨ ਦਾ ਵਪਾਰ ਵੀ ਖਰਾਬ ਹੋ ਗਿਆ, ਕਿਸਾਨੀ ਵੀ ਖਰਾਬ ਹੋ ਗਈ, ਪਰਿਵਾਰ ਵੀ ਜਿਹੜੇ ਨੇ ਉਹ ਸੜਕਾਂ ਤੇ ਆ ਗਏ ਨੇ। ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਹੜ੍ਹਾਂ ਤੋਂ 3 ਮਹੀਨੇ ਪਹਿਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 292 ਕਰੋੜ ਰੁਪਇਆ ਹੜ੍ਹਾਂ ਤੋਂ ਬਚਾਅ ਦੇ ਲਈ ਭਗਵੰਤ ਮਾਨ ਜੀ ਦੀ ਸਰਕਾਰ ਨੂੰ ਭੇਜਤਾ ਸੀ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਿਹਾ ਹੈ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਦਾ ਜਿਹੜਾ ਚੇਅਰਮੈਨ ਨੇ ਮਨੋਜ ਤ੍ਰਿਪਾਠੀ ਜੀ, ਕਿ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨੇ, ਪੰਜਾਬ ਸਰਕਾਰ ਦੇ ਭਗਵੰਤ ਮਾਨ ਜੀ ਨੇ ਹੜ੍ਹਾਂ ਨੂੰ ਰੋਕਥਾਮ ਦੇ ਖਿਲਾਫ ਕੋਈ ਬੈਠਕ ਨਹੀਂ ਕੀਤੀ, ਕੋਈ ਖਰਚਾ ਨਹੀਂ ਕੀਤਾ। ਔਰ ਮੌਨਸੂਨ ਦਾ ਤੇ ਪਹਿਲਾਂ ਹੀ ਪਤਾ ਸੀ, ਭਵਿੱਖਬਾਣੀ ਹੋ ਗਈ ਸੀ ਕਿ ਮੌਨਸੂਨ ਬੜੀ ਐਤਕੀ ਜ਼ਬਰਦਸਤ ਆ ਰਹੀ ਹੈ, ਪਰ ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ, ਜਿਹਦੇ ਕਰਕੇ ਹੜ੍ਹਾਂ ਦਾ ਨੁਕਸਾਨ ਪੰਜਾਬ ਨੂੰ ਝੇਲਣਾ ਪਿਆ। ਨਾ ਇਹ ਭਗਵੰਤ ਮਾਨ ਸਰਕਾਰ ਨੇ ਕੋਈ ਨਾਲਾ ਸਾਫ਼ ਕਰਵਾਇਆ, ਨਾ ਇਹਨਾਂ ਨੇ ਕੋਈ ਬੰਨ੍ਹ ਰਿਪੇਅਰ ਕਰਾਇਆ, ਜਦ ਕਿ 12,000 ਕਰੋੜ ਰੁਪਇਆ ਡਿਜ਼ਾਸਟਰ ਮੈਨੇਜਮੈਂਟ ਦਾ, ਜਿਹਨੂੰ ਕਹਿੰਦੇ ਹਾਂ ਅਸੀਂ ਕਿ ਕਿਸੇ ਵੀ ਮੰਦਭਾਗੀ ਜੇ ਕੋਈ ਘਟਨਾ ਹੁੰਦੀ ਹੈ ਤੇ ਉਹਦੇ ਲਈ ਸਰਕਾਰ ਕੋਲ ਪਿਆ ਸੀ, ਪਰ ਇਹਨਾਂ ਨੇ ਉਹਦੇ ਤੋਂ ਕੇਵਲ 71,000 ਰੁਪਇਆ ਖਰਚ ਕੀਤਾ। ਉਹਦਾ ਹੀ ਕਾਰਨ ਸੀ ਕਿ ਅੱਜ ਪੰਜਾਬ ਜਿਹੜਾ ਹੈ ਉਹ ਹੜ੍ਹਾਂ 'ਚ ਡੁੱਬ ਗਿਆ। ਜਨਤਾ ਪਾਰਟੀ ਦੇ ਕਾਰਜਕਰਤਾ ਆਪਣੇ ਪ੍ਰਧਾਨ ਸੁਨੀਲ ਜਾਖੜ ਜੀ ਔਰ ਕਾਰਜਕਾਰੀ ਪ੍ਰਧਾਨ ਅਸ਼ਵਨੀ ਜੀ ਦੇ ਨਾਲ ਹੜ੍ਹਾਂ ਦੇ ਜੋ ਪ੍ਰਭਾਵਿਤ ਲੋਕ ਸੀ, ਉਹਨਾਂ ਦੇ ਨਾਲ ਖੜੇ ਰਹੇ। ਸਾਡੇ ਪ੍ਰਧਾਨ ਮੰਤਰੀ ਜੀ ਵੀ ਆਏ, 1600 ਕਰੋੜ ਦਾ ਵੱਡਾ ਪੈਕੇਜ ਦੇ ਗਏ, 12,000 ਕਰੋੜ ਦੇ ਇਲਾਵਾ। ਔਰ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਵੀ ਆਏ ਔਰ ਸਾਡੇ ਲਗਭਗ 50 ਤੋਂ ਵੱਧ ਮੰਤਰੀ ਹਰ ਛੋਟੇ ਤੋਂ ਛੋਟੇ ਪਿੰਡ 'ਚ ਗਏ ਨੇ ਕੇਂਦਰੀ ਸਰਕਾਰ ਦੇ, ਪਰ ਭਗਵੰਤ ਮਾਨ ਜੀ ਦੇ ਸਮੇਤ ਉਹਨਾਂ ਦੇ ਮੰਤਰੀ ਜਿਹੜੇ ਨੇ ਉਹ ਗਾਇਬ ਰਹੇ।